ਮੈਂ ਰਾਜਵਿੰਦਰ ਕੌਰ ਤੇ ਇਹ ਮੇਰੇ ਨਾਲ ਬੈਠੇ ਆ ਭਾਬੀ ਜੀ ਸੁਖਵਿੰਦਰ ਕੌਰ। ਅਸੀਂ ਆਪਣੇ ਚੈਨਲ ਤੇ ਆਪਣੇ ਰੱਬ ਵਰਗੇ ਸਰੋਤਿਆਂ ਦਾ ਬਹੁਤ ਸਾਰਾ ਧੰਨਵਾਦ ਕਰਦੇ ਆਂ ਜੀ, ਬਹੁਤ ਸਾਰਾ ਸਵਾਗਤ ਕਰਦੇ ਆਂ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਤੁਸੀਂ ਸਾਡੇ ਚੈਨਲ ਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ ਜੀ। ਆਸ ਕਰਦੇ ਆਂ ਕਿ ਜਿਸ ਤਰ੍ਹਾਂ ਤੁਸੀਂ ਸਾਡਾ ਸਾਥ ਪਹਿਲੋਂ ਦਿੱਤਾ ਵਾ, ਇਸੇ ਤਰ੍ਹਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਥ ਸਾਡਾ ਦਿੰਦੇ ਰਹੋਗੇ। ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਜੀ, ਸਾਡੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ, ਕਿਉਂਕਿ ਸੋਹਣੇ ਸੋਹਣੇ ਕਮੈਂਟ ਤੁਹਾਡੇ ਪੜ੍ਹ ਕੇ ਤੇ ਸਾਡਾ ਬਹੁਤ ਜ਼ਿਆਦਾ ਹੌਸਲਾ ਵੱਧਦਾ ਜੀ। ਫਿਰ ਅਸੀਂ ਉਸੇ ਹੌਸਲੇ ਦੇ ਨਾਲ ਹੋਰ ਨਵੀਂ ਤੋਂ ਨਵੀਂ ਵੀਡੀਓ ਲੈ ਕੇ, ਨਵੇਂ ਤੋਂ ਨਵੇਂ ਗਾਣੇ ਲੈ ਕੇ, ਸਿੱਠਣੀਆਂ, ਬੋਲੀਆਂ, ਸੁਹਾਗ, ਘੋੜੀਆਂ, ਟੱਪੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ ਆਪਣੇ ਚੈਨਲ ਤੇ। ਤੇ ਅੱਜ ਅਸੀਂ ਜਿਹੜਾ ਤੁਹਾਨੂੰ ਗੀਤ ਸੁਣਾਉਣ ਚੱਲੇ ਆਂ, ਇਹ ਗੀਤ ਢੋਲਕੀ ਦੇ ਨਾਲ ਵੀ ਬੋਲਿਆ ਜਾ ਸਕਦਾ ਵਾ ਤੇ ਤਾੜੀ ਦੇ ਨਾਲ ਵੀ ਬੋਲਿਆ ਜਾ ਸਕਦਾ ਵਾ। ਇਹ ਗੀਤ ਦੇ ਵਿੱਚ ਇੱਕ ਮੁਟਿਆਰ ਵੇਖੋ ਆਪਣੇ ਪਤੀ ਨੂੰ ਕਿਸ ਤਰ੍ਹਾਂ ਕਹਿ ਰਹੀ ਆ ਕਿ ਆਪਾਂ ਸੜਕ ਤੇ ਤੁਰੇ ਜਾਂਦੇ ਆਂ, ਤੇਰੇ ਕੋਲ ਕੋਈ ਪੈਸਾ ਧੇਲਾ, ਕੋਈ ਨੋਟ ਨਹੀਂ ਆ, ਪਰ ਤੇਰੀ ਜੇਬ ਦੇ ਵਿੱਚ ਕੁਝ ਖੜਕ ਰਿਹਾ ਵਾ ਤੇ ਉਹ ਜੋ ਵੀ ਖੜਕ ਰਿਹਾ ਵਾ, ਉਹ ਭਲਾ ਆਇਆ ਕਿੱਥੋਂ ਵਾ, ਉਹ ਕਿਸ ਦੀਆਂ ਸਿਫਤਾਂ ਕਰਦੀ ਆ। ਇਸ ਗੀਤ ਦੇ ਵਿੱਚ ਸੁਣਨਾ ਤੇ ਸੁਣ ਕੇ ਸਾਨੂੰ ਵੀ ਦੱਸਣਾ ਕਿ ਤੁਹਾਨੂੰ ਪਤਾ ਲੱਗ ਗਿਆ ਕਿ ਉਹ ਜੇਬ ਦੇ ਵਿੱਚ ਕੀ ਖੜਕਦਾ ਸੀ ਤੇ ਉਹ ਕਿੱਥੋਂ ਆਇਆ ਸੀ, ਕਿਸ ਦੀਆਂ ਸਿਫਤਾਂ ਹੋ ਰਹੀਆਂ ਵਾ। ਇਸੇ ਤਰ੍ਹਾਂ ਹੀ ਉਹ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਕਿਸ ਕਿਸ ਮੈਂਬਰ ਦੀ ਕਿਸ ਕਿਸ ਤਰ੍ਹਾਂ ਤਾਰੀਫ ਕਰਦੀ ਆ ਤੇ ਕਿਸ ਕਿਸ ਮੈਂਬਰ ਦੇ ਨਾਲ ਕਿਹੋ ਜਿਹਾ ਵਿਹਾਰ ਕਰਦੀ ਆ ਜੀ। ਇਸ ਗੀਤ ਦੇ ਵਿੱਚ ਸੁਣੋ, ਸੁਣ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸੁਣੋ ਹੁਣ ਇਹ ਗੀਤ ਤੇ ਇਸ ਦਾ ਆਨੰਦ ਮਾਣੋ ਜੀ।
ਵੇ ਤੂੰ ਤੁਰਦਾ ਸੜਕੇ ਸੜਕੇ, ਤੇਰੀ ਜੇਬ ਚ ਦਵਾਨੀ ਖੜਕੇ। ਵੇ ਤੂੰ ਤੁਰਦਾ ਸੜਕੇ ਸੜਕੇ, ਤੇਰੀ ਜੇਬ ਚ ਦਵਾਨੀ ਖੜਕੇ। ਉਹ ਵੀ ਸਾਡੇ ਪੇਕਿਆਂ ਦੀ ਢੋਲਾ, ਵੇ ਉਹ ਵੀ ਸਾਡੇ ਪੇਕਿਆਂ ਦੀ ਢੋਲਾ, ਉਹ ਵੀ ਸਾਡੇ ਪੇਕਿਆਂ ਦੀ ਢੋਲਾ, ਵੇ ਉਹ ਵੀ ਸਾਡੇ ਪੇਕਿਆਂ ਦੀ ਢੋਲਾ। ਤੇਰੀ ਮਾਂ ਲੜੇ ਨਹੀਂ ਲੜਨਾ, ਉਹਦੇ ਪੈਰਾਂ ਤੇ ਸਿਰ ਧਰਨਾ। ਤੇਰੀ ਮਾਂ ਲੜੇ ਨਹੀਂ ਲੜਨਾ, ਉਹਦੇ ਪੈਰਾਂ ਤੇ ਸਿਰ ਧਰਨਾ। ਵੱਡੀ ਵਡੇਰੀ ਵੇ ਢੋਲਾ, ਵੱਡੀ ਵਡੇਰੀ ਵੇ ਢੋਲਾ, ਵੱਡੀ ਵਡੇਰੀ ਵੇ ਢੋਲਾ, ਵੱਡੀ ਵਡੇਰੀ ਵੇ ਢੋਲਾ।
ਤੇਰੀ ਭੈਣ ਲੜੇ ਨਹੀਂ ਲੜਨਾ, ਜੋ ਕੁਛ ਮੰਗੇ ਸੋ ਹਾਜ਼ਰ ਕਰਨਾ। ਤੇਰੀ ਭੈਣ ਲੜੇ ਨਹੀਂ ਲੜਨਾ, ਜੋ ਕੁਛ ਮੰਗੇ ਸੋ ਹਾਜ਼ਰ ਕਰਨਾ। ਧੀ ਧਿਆਣੀ ਵੇ ਢੋਲਾ, ਧੀ ਧਿਆਣੀ ਵੇ ਢੋਲਾ, ਧੀ ਧਿਆਣੀ ਵੇ ਢੋਲਾ, ਧੀ ਧਿਆਣੀ ਵੇ ਢੋਲਾ। ਤੇਰੀ ਭਾਬੋ ਲੜੇ ਅਸਾਂ ਲੜਨਾ, ਉਹਦਾ ਖੜਾ ਸਿਆਪਾ ਕਰਨਾ। ਤੇਰੀ ਭਾਬੋ ਲੜੇ ਅਸਾਂ ਲੜਨਾ, ਉਹਦਾ ਖੜਾ ਸਿਆਪਾ ਕਰਨਾ। ਸਾਡੀ ਸ਼ਰੀਕਣੀ ਵੇ ਢੋਲਾ, ਸਾਡੀ ਸ਼ਰੀਕਣੀ ਵੇ ਢੋਲਾ, ਸਾਡੀ ਸ਼ਰੀਕਣੀ ਵੇ ਢੋਲਾ, ਸਾਡੀ ਸ਼ਰੀਕਣੀ ਵੇ ਢੋਲਾ। ਤੇਰੀ ਭਾਬੋ ਦੀਆਂ ਅੱਖੀਆਂ ਆਈਆਂ ਵੇ ਮੈਂ ਕੁੱਟ ਕੁੱਟ ਮਿਰਚਾਂ ਪਾਈਆਂ। ਤੇਰੀ ਭਾਬੋ ਦੀਆਂ ਅੱਖੀਆਂ ਆਈਆਂ ਵੇ ਮੈਂ ਕੁੱਟ ਕੁੱਟ ਮਿਰਚਾਂ ਪਾਈਆਂ। ਵਿਹੜੇ ਵਿੱਚ ਨੱਚਦੀ ਵੇ ਢੋਲਾ, ਵਿਹੜੇ ਵਿੱਚ ਨੱਚਦੀ ਵੇ ਢੋਲਾ, ਵਿਹੜੇ ਵਿੱਚ ਨੱਚਦੀ ਵੇ ਢੋਲਾ, ਵਿਹੜੇ ਵਿੱਚ ਨੱਚਦੀ ਵੇ ਢੋਲਾ।
ਤੇਰੀ ਭਾਬੋ ਮਰੀ ਮੈਂ ਸੁੱਤੀਆਂ, ਉਹਦੀ ਮਕਾਣੇ
ਆਈਆਂ ਕੁੱਤੀਆਂ। ਤੇਰੀ ਭਾਬੋ ਮਰੀ ਮੈਂ ਸੁੱਤੀਆਂ, ਉਹਦੀ ਮਕਾਣੇ ਆਈਆਂ ਕੁੱਤੀਆਂ। ਨਾਲ ਕਤੂਰੇ ਵੇ ਢੋਲਾ, ਨਾਲ ਕਤੂਰੇ ਵੇ ਢੋਲਾ, ਨਾਲ ਕਤੂਰੇ ਵੇ ਢੋਲਾ, ਨਾਲ ਕਤੂਰੇ ਵੇ ਢੋਲਾ। ਤੇਰੀ ਭਾਬੋ ਮਰੀ ਮੈਂ ਖੇਡਾਂ, ਉਹਦੀ ਮਕਾਣੇ ਆਈਆਂ ਭੇਡਾਂ। ਤੇਰੀ ਭਾਬੋ ਮਰੀ ਮੈਂ ਖੇਡਾਂ, ਉਹਦੀ ਮਕਾਣੇ ਆਈਆਂ ਭੇਡਾਂ। ਵਿੱਚ ਵਿੱਚ ਲੇਲੇ ਵੇ ਢੋਲਾ, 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 ਵਿੱਚ ਵਿੱਚ ਲੇਲੇ ਵੇ ਢੋਲਾ।